ਸਰਕੈਸਟਿਕਲੀ ਲੋਕ ਜਿਹੜੇ ਨੇ ਉਹ ਦੁਆਲੇ ਵੀ ਹੋਏ ਨੇ Punjab ਸਰਕਾਰ ਦੇ। ਲੈਂਡ ਪੂਲਿੰਗ ਪਾਲਿਸੀ ਪਹਿਲਾਂ ਤਾਂ ਬਹੁਤ ਰੌਲਾ ਪਾ ਲਿਆ, ਐਕਸਪਰਟਸ ਕਹਿੰਦੇ ਰਹੇ ਵੀ ਜਦੋਂ ਲਹਿਰ ਬਣ ਜੇ ਨਾ, ਜਦੋਂ ਵੇਵ ਬਣ ਜੇ, ਜਦੋਂ ਬਿਰਤਾਂਤ ਸਿਰਜਿਆ ਜਾਵੇ, ਉਦੋਂ ਪਿੱਛੇ ਹਟ ਜਾਣਾ ਚਾਹੀਦਾ, ਪਰ Punjab ਸਰਕਾਰ ਨੇ ਮੰਨੀ ਨਹੀਂ। ਹੁਣ ਫਾਈਨਲੀ ਯੂ ਟਰਨ ਲਿਆ ਤੇ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਉਹ ਵਾਪਸ ਲੈ ਲਈ ਹੈ। ਕਿਵੇਂ ਦੇਖਦੇ ਹੋ ਇਸ ਯੂ ਟਰਨ ਨੂੰ?
ਦੇਖੋ ਸਵਲੀਨ, ਜਿਹੜਾ ਇਹ ਯੂ ਟਰਨ ਲਿਆ, ਡੈਫੀਨੇਟਲੀ ਇਹਦੇ ਨਾਲ ਜੋ ਇਹਨਾਂ ਨੇ ਪਿੱਛੇ ਜਿਹਾ ਕੰਮ ਕੀਤਾ ਸੀ ਕੁਝ ਮਹੀਨੇ ਪਹਿਲਾਂ ਕਿ ਲੰਬੇ ਸਮੇਂ ਤੋਂ ਬੈਠੇ ਹੋਏ ਮੋਰਚੇ ਕਿਸਾਨਾਂ ਦੇ ਚੁਕਵਾ ਦਿੱਤੇ ਸੀ ਤੇ ਕਿਸਾਨ ਵੀ ਉਸ ਤੋਂ ਬਾਅਦ ਇੱਕ ਕਿਸਮ ਦੇ ਚੁੱਪ ਕਰਕੇ ਬੈਠ ਗਏ। ਹਾਲਾਂਕਿ ਮਨੋ ਮਨੀ ਗੁੱਸਾ ਸੀ, ਟਰਾਲੀਆਂ ਵਾਲਾ ਰੌਲਾ ਪੈ ਗਿਆ, ਇਹ ਉਹ ਪੈ ਗਿਆ, ਪਰ ਸਰਕਾਰ ਨੂੰ ਲੱਗਾ ਕਿ ਅਸੀਂ ਜਿੱਤ ਗਏ ਹਾਂ, ਅਸੀਂ ਧੱਕਾ ਕਰ ਲਿਆ ਤੇ ਚੱਲ ਗਿਆ ਸਾਡਾ।
ਹੂੰ ਹੂੰ ਹੂੰ
ਉਹਦਾ ਕਈ ਹੋਰ ਕਾਰਨ ਸੀ, ਉਹਦੇ ਵਿੱਚ ਸਰਕਾਰ ਦੀ ਕੋਈ ਪ੍ਰਾਪਤੀ ਨਹੀਂ ਸੀ ਕੋਈ ਹੈਗੀ, ਕਈ ਹੋਰ ਕਾਰਨ ਸੀਗੇ ਜਿਨ੍ਹਾਂ ਨੂੰ ਦੇਖਿਆ ਨਹੀਂ ਸ਼ਾਇਦ ਉਹਨਾਂ ਨੇ।
ਜੀ।
ਤੇ ਕਿਸਾਨ ਜਿਹੜੇ ਸੀ ਉਹ ਚੁੱਪ ਕਰਕੇ ਬੈਠੇ ਤੇ ਕਿਸਾਨ ਕਿਸੇ ਗੱਲੋਂ ਲਾਮਬੰਦ ਨਹੀਂ ਸੀ ਹੋ ਰਹੇ। ਉਸ ਤੋਂ ਬਾਅਦ ਅਜੇ ਵੀ ਪੂਰੀ ਤਰ੍ਹਾਂ ਲਾਮਬੰਦ ਨਹੀਂ ਸੀ, ਅਜੇ ਕੁਝ ਪਰਸੈਂਟੇਜ ਹੀ ਹੋਏ ਸੀ ਕਿ ਇਹ ਰੌਲਾ ਰੱਪਾ ਪਿਆ ਤੇ ਇਹ ਜਿਹੜਾ ਸੀ ਵਾਪਸ ਲੈਣੀ ਪੈ ਗਈ। ਅਜੇ ਕੁਝ ਦਿਨ ਪਹਿਲਾਂ ਤਾਂ ਤੁਸੀਂ ਜਾ ਕੇ ਅਦਾਲਤਾਂ ਵਿੱਚ ਕਹਿ ਰਹੇ ਹੋ ਕਿ ਨਹੀਂ ਅਸੀਂ ਦੇਖ ਰਹੇ ਹਾਂ, ਕਰ ਰਹੇ ਹਾਂ, ਤੇ ਹੁਣ ਤੁਸੀਂ ਇੱਕਦਮ, ਇਹਦਾ ਮਤਲਬ ਤੁਹਾਡੀ ਪਲੈਨਿੰਗ ਹੈ ਨਹੀਂ, ਤੁਸੀਂ ਧੱਕਾ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਉਹ ਨਹੀਂ ਚੱਲਿਆ ਤੇ ਹੁਣ ਤੁਸੀਂ ਮਾਰ ਖਾ ਕੇ ਬੈਠੇ ਹੋ। ਪਰ ਹੋਰ ਵੀ ਬਹੁਤ ਸਾਰੀਆਂ ਗੱਲਾਂ ਹੈਗੀਆਂ ਆਮ ਆਦਮੀ ਪਾਰਟੀ ਦੀ ਇਸ ਸਰਕਾਰ ਦੀਆਂ ਜਿਨ੍ਹਾਂ ਤੇ ਚਰਚਾ ਕਰਨੀ ਜਿਹੜੀ ਹੈ ਜੀ ਬਣਦੀ ਹੈ, ਉਹਦੀ ਗੱਲ ਕਰਦੇ ਹਾਂ ਜੀ।
ਜੀ।
2022 ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤੇ ਮੈਂ ਇਸ ਮੀਡੀਆ ਖੇਤਰ ਦੇ ਵਿੱਚ ਹੋਣ ਦੇ ਨਾਤੇ ਮੈਂ ਇਹ ਕਹਿ ਸਕਦਾ ਕਿ ਇਹਨਾਂ ਦੇ ਬਹੁਤ ਵੱਡੀ ਗਿਣਤੀ ਦੇ MLA ਤੇ ਅੱਜ ਦੇ ਜਾਣੇ ਪਛਾਣੇ ਮੰਤਰੀ, ਮੈਂ ਉਹਨਾਂ ਦੀ ਕਦੇ ਸ਼ਕਲ ਨਹੀਂ ਸੀ ਦੇਖੀ, ਪਰ ਫਿਰ ਵੀ ਲੋਕਾਂ ਨੇ ਉਹਨਾਂ ਨੂੰ ਜਿਤਾਇਆ। ਬਹੁਤ ਸਾਰੇ ਅਜਿਹੇ ਲੋਕਾਂ ਨੇ ਆਪਣੇ ਲੋਕਲ ਉਸ ਉਮੀਦਵਾਰ ਨੂੰ ਵੋਟਾਂ ਪਾਈਆਂ ਜਿਹਨੂੰ ਕਦੀ ਮਿਲੇ ਨਹੀਂ ਸੀ, ਜਿਹਨੂੰ ਕਦੀ ਸੁਣਿਆ ਨਹੀਂ ਸੀ, ਜਿਹਦੀ ਕਦੀ ਵੀਡੀਓ ਨਹੀਂ ਸੀ ਦੇਖੀ, ਜਿਹਦੀ ਕਦੀ ਫੋਟੋ ਦਾ ਨਹੀਂ ਸੀ ਪਤਾ। ਪਹਿਲੀ ਵਾਰੀ ਉਸ ਨੂੰ ਦੇਖਿਆ ਤੇ ਵੋਟਾਂ ਪਾ ਦਿੱਤੀਆਂ, ਕਿਉਂਕਿ ਲੋਕ ਲਹਿਰ ਸੀ, ਇੱਕ ਲਹਿਰ ਸੀਗੀ। ਉਸ ਲਹਿਰ ਨੇ 92 ਸੀਟਾਂ ਦਿੱਤੀਆਂ, ਪਰ ਉਸ ਦਾ ਕੋਈ ਜੇ ਕਹੀਏ ਕਿ ਸਹੀ ਉਪਯੋਗ ਕਰਨਾ ਸੀ ਉਹ ਨਹੀਂ ਕਰ ਸਕੇ। ਉਪਯੋਗ ਤੇ ਦੁਰਉਪਯੋਗ ਜਿਹੜਾ ਹੈ ਉਹਦੇ ਵਿੱਚ ਵੀ ਕੋਈ ਲਾਈਨ ਹੋ ਸਕਦੀ ਹੈ। ਕੁਛ ਕੰਮ ਉਂਗਲਾਂ ਤੇ ਗਿਣਾਉਣ ਵਾਲੇ ਕੋਈ ਇੱਕ ਦੋ ਚੰਗੇ ਹੋ ਸਕਦੇ ਨੇ, ਬਾਕੀਆਂ ਦੇ ਵਿੱਚ ਇਸ ਤਰ੍ਹਾਂ ਲੱਗਾ ਕਿ ਸਰਕਾਰ ਤੇ ਉਸੇ ਰਸਤੇ ਤੇ ਚੱਲ ਪਈ ਹੈ ਜੋ ਪਹਿਲਾਂ ਚੱਲਦਾ ਹੁੰਦਾ ਸੀ। ਸਗੋਂ ਹੋਇਆ ਇਹ ਕਿ ਕੁਛ ਅਜਿਹੇ ਆਗੂ ਹੈਗੇ ਨੇ ਹੋਰ ਵਿਰੋਧੀ ਪਾਰਟੀਆਂ ਦੇ ਜਿਨ੍ਹਾਂ ਨੇ ਇਹ ਸਮਝ ਲਿਆ ਕਿ ਪਹਿਲਾਂ ਇੱਕ ਹੋਰ ਸਿਸਟਮ ਜਿਹਾ ਹੁੰਦਾ ਸੀ Punjab ਦੇ ਵਿੱਚ ਕਿ ਉਹ ਲੋਕ ਮੁੱਖ ਮੰਤਰੀ ਬਣਦੇ ਸੀ ਜਿਨ੍ਹਾਂ ਨੂੰ ਸਿੱਧਾ ਕੋਈ ਪੁੱਠਾ ਸਿੱਧਾ ਬੋਲ ਨਹੀਂ ਸੀ ਸਕਦਾ, ਚਾਹੇ ਉਹ ਬੀਬੀ ਰਜਿੰਦਰ ਕੌਰ ਭੱਠਲ ਜਾਂ ਉਸ ਤੋਂ ਪਹਿਲਾਂ ਹਰਚੰਦ ਸਿੰਘ ਬਰਾੜ ਜਾਂ ਉਸ ਤੋਂ ਬਾਅਦ ਫਿਰ ਪ੍ਰਕਾਸ਼ ਸਿੰਘ ਬਾਦਲ ਤੇ ਕੈਪਟਨ ਅਮਰਿੰਦਰ ਸਿੰਘ। ਫਿਰ ਇੱਕ ਦੌਰ ਜਿਹਾ ਚੱਲਿਆ, ਚਰਨਜੀਤ ਸਿੰਘ ਚੰਨੀ ਵੀ ਕੁਝ ਮਹੀਨਿਆਂ ਲਈ ਆਏ ਤੇ ਭਗਵੰਤ ਮਾਨ ਬਣ ਗਏ। ਫਿਰ ਬਹੁਤ ਸਾਰੇ ਲੋਕਾਂ ਨੇ ਆਪਣੀ ਇੱਕ ਭੜਾਸ ਵੀ ਕੱਢੀ ਜਿਹਦੇ ਵਿੱਚ ਪਰਸਨਲ ਸਾੜਾ ਵੀ ਨਜ਼ਰ ਆਇਆ। ਮੈਂ ਨਾਮ ਨਹੀਂ ਲਵਾਂਗਾ, ਪਰ ਇਸ ਚੀਜ਼ ਦਾ ਇੱਕ ਬੈਨੀਫਿਟ ਆਫ the doubt ਜਿਹੜਾ ਹੈ ਉਹ ਆਮ ਆਦਮੀ ਪਾਰਟੀ ਨੂੰ ਅਜੇ ਤੱਕ ਮਿਲਿਆ ਤੇ ਮਿਲ ਰਿਹਾ। ਉਹ ਇਸ ਗੱਲ ਦਾ ਕਿ ਦੋਵੇਂ ਜਿਹੜੀਆਂ ਪਾਰਟੀਆਂ ਨੇ ਜਿਨ੍ਹਾਂ ਨੇ ਟੱਕਰ ਦੇਣੀ ਹੈ Punjab ਦੇ ਵਿੱਚ, ਉਹ ਬਿਲਕੁਲ ਖਿਲਰੀਆਂ ਪਸਰੀਆਂ ਪਈਆਂ ਨੇ। ਜੇ ਅਸੀਂ ਗੱਲ ਕਰੀਏ ਕਾਂਗਰਸ ਦੀ, ਤੇ ਉਹਨਾਂ ਦੇ ਘੱਟੋ ਘੱਟ 5 ਜਾਂ 6 ਆਗੂ ਇਹੋ ਜਿਹੇ ਹੈਗੇ ਨੇ ਜਿਹੜੇ ਮੁੱਖ ਮੰਤਰੀ ਦੇ ਅਹੁਦੇ ਦੇ ਦਾਅਵੇਦਾਰ ਨੇ। ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਰੰਧਾਵਾ, ਅਮਰਿੰਦਰ ਸਿੰਘ ਰਾਜਾ ਵੜਿੰਗ, ਸੁਖਪਾਲ ਸਿੰਘ ਖਹਿਰਾ, ਹੋਰ ਵੀ ਹੋਣਗੇ। ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਵੀ ਵਿੱਚ ਨੇ। ਜੇ ਅਕਾਲੀ ਦਲ ਦੀ ਗੱਲ ਕਰੀਏ ਤਾਂ ਉਹਨਾਂ ਦੀਆਂ ਅੱਜ ਦੀ ਡੇਟ ਵਿੱਚ ਵੀ ਜਿਹੜੀਆਂ ਸਮੱਸਿਆਵਾਂ ਨੇ ਸਾਡੇ ਸਾਹਮਣੇ ਨੇ। ਕੁਝ ਲੋਕ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਉਹ ਆਪਣਾ ਆਗੂ ਮੰਨਣ ਤੋਂ ਬਹੁਤ ਵੱਡੀ ਗਿਣਤੀ ਵਿੱਚ ਲੋਕ ਇਨਕਾਰੀ ਨੇ, ਤੇ ਇੱਕ ਅਜਿਹੀ ਗਿਣਤੀ, ਅਜਿਹੀ ਭੀੜ ਇੱਕ ਅਜਿਹੇ ਲੋਕਾਂ ਦੀ ਹੈ ਜਿਹੜੇ ਕਹਿੰਦੇ ਕਿ ਬੰਦਾ ਹੀ ਇਹੋ ਹੈ, ਇਸ ਤੋਂ ਬਿਨਾਂ ਚੱਲ ਹੀ ਨਹੀਂ ਸਕਦਾ। ਤੇ ਉਹ ਸਵਾਲ ਅੱਗੋਂ ਕਰਦੇ ਨੇ, ਅੱਛਾ ਜੇ ਸੁਖਬੀਰ ਬਾਦਲ ਨਹੀਂ ਤਾਂ ਫਿਰ ਹੋਰ ਕੌਣ? ਜਦ ਕਿ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਜਦੋਂ ਕੋਈ ਨਹੀਂ ਹੁੰਦਾ ਤਾਂ ਫਿਰ ਕੰਮ ਚੱਲਦਾ ਹੈ। ਕਦੇ ਵੀ ਇਸ ਤਰ੍ਹਾਂ ਨਹੀਂ ਹੋਇਆ ਕਿ ਕਿਸੇ ਇੱਕ ਦੇ ਨਾਲ ਕੋਈ ਜਿਹੜੀ ਗੱਲਬਾਤ ਹੈ ਕਿਸੇ ਸੂਬੇ ਦੀ, ਕਿਸੇ ਕੌਮ ਦੀ, ਕਿਸੇ ਦੇਸ਼ ਦੀ ਬੱਝੀ ਹੋਵੇ। ਹੁਣ ਇਸ ਵੇਲੇ ਜਿਹੜਾ ਆਮ ਆਦਮੀ ਪਾਰਟੀ ਨੇ ਕੰਮ ਫੜਿਆ, ਉਹਨਾਂ ਨੂੰ ਵੀ ਸ਼ਾਇਦ ਇਸ ਗੱਲ ਦੀ ਸਮਝ ਨਹੀਂ ਹੈ ਕਿ ਇੱਕ ਲੋਕ ਲਹਿਰ ਦੇ ਜ਼ਰੀਏ ਤੇ ਆਮ ਗੱਲਾਂ ਦੇ ਜ਼ਰੀਏ ਅਸੀਂ ਸਰਕਾਰ ਬਣਾਈ ਹੈ ਤੇ ਸਾਨੂੰ ਕੁਝ ਅਜਿਹੇ ਕੰਮ ਨਹੀਂ ਕਰਨ ਦੀ ਲੋੜ ਜਿਹੜੇ ਪਹਿਲਿਆਂ ਨੇ ਕੀਤੇ ਸੀ। ਜਿਹਦੇ ਵਿੱਚ ਉਦਾਹਰਨ ਵਜੋਂ ਪਿਛਲੇ ਸਾਲ ਮੈਂ ਅੰਮ੍ਰਿਤਸਰ ਏਅਰਪੋਰਟ 'ਤੇ ਮੈਂ ਜਦੋਂ ਪਹੁੰਚਿਆ ਅੰਤਰਰਾਸ਼ਟਰੀ ਇੱਕ ਫਲਾਈਟ ਲੈ ਕੇ, ਤਾਂ ਉੱਥੇ ਇਮੀਗ੍ਰੇਸ਼ਨ ਦੇ ਲਾਗੇ ਜਿੱਥੇ ਬੈਗੇਜ ਲੈਂਦੇ ਆ ਤਾਂ ਵੱਡੇ ਵੱਡੇ ਜਿਹੜੇ ਬੋਰਡ ਸੀ ਉਹ ਲੱਗੇ ਹੋਏ ਸੀ ਭਗਵੰਤ ਮਾਨ ਦੇ। ਜ਼ਾਹਿਰਾ ਤੌਰ 'ਤੇ ਇੰਟਰਨੈਸ਼ਨਲ ਏਅਰਪੋਰਟ ਦੇ ਅੰਦਰ ਜਦੋਂ ਬੋਰਡ ਲੱਗਦੇ ਨੇ ਉਹ ਕਿੰਨੇ ਲੱਖਾਂ ਦਾ ਖਰਚਾ ਹੋਵੇਗਾ। ਫਿਰ ਥਾਂ ਥਾਂ 'ਤੇ ਹਰ ਚੀਜ਼ 'ਤੇ ਫੋਟੋ, ਇੱਥੋਂ ਤੱਕ ਕਿ WhatsApp ਦੇ ਗਰੁੱਪ ਜਿਹੜੇ ਪਿੰਡਾਂ ਦੇ ਬਣੇ ਹੋਏ ਸੀਗੇ ਸਰਪੰਚਾਂ ਦੇ ਨਾਲ ਦੂਸਰੇ ਤੀਸਰੇ, ਉਹਨਾਂ ਦੇ ਉੱਪਰ ਹੁਣ ਪਹਿਲਾਂ ਇਕੱਲੇ ਭਗਵੰਤ ਮਾਨ ਦੀ ਫੋਟੋ ਲੱਗੀ ਸੀ ਤੇ ਝਾੜੂ ਦੇ ਨਿਸ਼ਾਨ ਦੀ, ਹੁਣ ਅਰਵਿੰਦ ਕੇਜਰੀਵਾਲ ਦੀ ਵੀ ਨਾਲ ਲੱਗੀ ਹੈ। ਇਹ ਗੱਲ ਸਮਝ ਨਹੀਂ ਆ ਰਹੀ ਕਿ ਜਿਸ ਵਿਅਕਤੀ ਦਾ ਸਾਨੂੰ ਪਤਾ ਹੈ, ਅਸੀਂ ਕਾਲਜ ਪੜ੍ਹਦੇ ਹੁੰਦੇ ਸੀ ਜਦੋਂ ਦਾ ਭਗਵੰਤ ਮਾਨ ਨੂੰ ਦੇਖਦੇ ਸੁਣਦੇ ਆ ਰਹੇ ਹਾਂ, ਜੇ ਸਾਨੂੰ ਪਤਾ ਹੈ ਕਿ ਭਗਵੰਤ ਮਾਨ ਦੇਖਣ ਨੂੰ ਇਹੋ ਜਿਹਾ, ਇਹੋ ਜਿਹੀ ਉਹਦੀ ਸ਼ਕਲ ਹੈ, ਇਸ ਤਰੀਕੇ ਨਾਲ ਬੋਲਦਾ, ਤੇ ਫਿਰ ਅਸੀਂ ਉਹਦੀਆਂ ਫੋਟੋਆਂ ਦੇਖ ਕੇ ਕੀ ਕਰਨਾ? ਫਰਕ ਕੀ ਪਿਆ ਉਦੋਂ ਨਾਲੋਂ? ਸਿਰਫ ਇਹੋ ਕਿ ਉਦੋਂ ਵਾਲ ਕੱਟੇ ਹੁੰਦੇ ਸੀ ਤੇ ਹੁਣ ਦਸਤਾਰ ਉਹਨਾਂ ਨੇ ਬੰਨੀ ਹੋਈ ਹੈ। ਉਹਨਾਂ ਨੇ ਇਸ ਗੱਲ ਨੂੰ ਮੈਂ ਸਮਝਦਾ ਕਿ ਕੁਛ ਕੰਮ ਜਿਹੜੇ ਚੰਗੇ ਕੀਤੇ ਉਹਨਾਂ 'ਤੇ ਮਿੱਟੀ ਪਾਈ ਜਾ ਰਹੇ ਨੇ। ਉਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਉਹ ਕਹਿੰਦੇ ਨੇ ਕਿ ਜੇ ਅਸੀਂ ਆਪਣੇ ਕੀਤੇ ਹੋਏ ਕੰਮਾਂ ਬਾਰੇ ਲੋਕਾਂ ਨੂੰ ਦੱਸਾਂਗੇ ਨਹੀਂ ਤਾਂ ਲੋਕਾਂ ਨੂੰ ਪਤਾ ਕਿਵੇਂ ਲੱਗੇਗਾ? ਤੁਸੀਂ ਦੱਸ ਲਓ, Punjab ਦੇ ਵਿੱਚ ਅੱਜ ਇੰਨੇ ਚੈਨਲਸ ਨੇ, ਇੰਨੇ ਇੰਨੇ ਐਵੀਨਿਊਜ਼ ਨੇ ਜਿਹਦੇ ਵਿੱਚ ਆਪਣੇ ਪੇਜਿਸ ਬਣਾ ਸਕਦੀ ਹੈ ਸਰਕਾਰ, ਸਭ ਕੁਝ ਉੱਥੇ ਜੋ ਮਰਜ਼ੀ ਦਿਖਾਈ ਜਾਓ। ਪਰ ਦੂਸਰੇ ਪਾਸੇ ਗੁਜਰਾਤ ਦੇ ਵਿੱਚ ਜਾ ਕੇ, ਹਰਿਆਣੇ ਦੇ ਵਿੱਚ ਜਾ ਕੇ, ਦਿੱਲੀ 'ਚ ਜਾ ਕੇ, ਹਿਮਾਚਲ 'ਚ ਜਾ ਕੇ Punjab ਸਰਕਾਰ ਦਾ ਪੈਸਾ ਖਰਚਣਾ ਤੇ ਰਿਸੋਰਸਸ ਵਰਤਣੇ ਤੇ Punjab ਸਰਕਾਰ ਦੇ MLA ਮੰਤਰੀਆਂ ਦਾ ਉੱਥੇ ਜਾ ਕੇ ਮਹੀਨਾ ਮਹੀਨਾ, ਡੇਢ ਡੇਢ ਮਹੀਨਾ ਬੈਠੇ ਰਹਿਣਾ Punjab ਨੂੰ ਕਿਵੇਂ ਗਵਾਰਾ ਹੈ? ਇੱਕ ਉਹ ਸੂਬਾ Punjab ਜਿਸ ਨੇ ਤੁਹਾਨੂੰ ਮਾਣ ਦਿੱਤਾ, ਬਾਕੀਆਂ ਨੇ ਮੂੰਹ ਨਹੀਂ ਲਾਇਆ, ਤੇ ਤੁਸੀਂ ਉਹਦੇ ਨਾਲ ਆਹ ਕਰ ਰਹੇ ਹੋ।
ਤੁਸੀਂ ਠੀਕ ਹੈ ਕਿ ਤੁਸੀਂ ਅੱਜ ਭੰਡਦੇ ਜਾਓ, ਜਿੰਨਾ ਮਰਜ਼ੀ ਸੁਖਬੀਰ ਬਾਦਲ ਨੂੰ ਭੰਡ ਲਓ, ਕੈਪਟਨ ਅਮਰਿੰਦਰ ਸਿੰਘ ਨੂੰ ਭੰਡ ਲਓ, ਕਾਂਗਰਸ ਦੀਆਂ ਸਰਕਾਰਾਂ ਨੂੰ ਭੰਡ ਲਓ, ਇਹ ਨਹੀਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਭੱਠਾ ਬਿਠਾ ਦਿੱਤਾ, ਨਹੀਂ ਫਲਾਨੀ ਚੀਜ਼ ਦਾ ਬਿਠਾ ਦਿੱਤਾ, ਉਹਦਾ ਬਿਠਾ ਦਿੱਤਾ। ਤੁਸੀਂ ਕਿੰਨਾ ਕੁ ਸਵਾਰ ਦਿੱਤਾ ਉਹਦੇ ਵਿੱਚੋਂ ਤੇ ਸਵਾਰਨ ਤੇ ਤੁਸੀਂ ਕਿੰਨਾ ਕੁ ਖਰਚ ਰਹੇ ਹੋ? ਜੇ ਤੁਹਾਨੂੰ ਪਤਾ ਹੈ ਕਿ ਖਜ਼ਾਨਾ ਜਿਹੜਾ ਆ ਉਹਦੇ ਵਿੱਚ ਸਮੱਸਿਆ ਹੈ, ਖਜ਼ਾਨੇ ਤੇ ਕਰਜ਼ਾ ਵੱਧਦਾ ਜਾ ਰਿਹਾ, ਤੇ ਤੁਸੀਂ ਔਰਤਾਂ ਨੂੰ ਉਹ ਪੈਸੇ ਦੇਣ ਦਾ ਵਾਅਦਾ ਕਿਉਂ ਕੀਤਾ ਜਿਹੜਾ ਅੱਜ ਤੱਕ ਪੂਰਾ ਨਹੀਂ ਹੋ ਸਕਿਆ? ਹੁਣ ਸਾਰੇ ਹੀ ਇਹ ਸਮਝਣ ਲੱਗ ਪਏ ਨੇ ਕਿ ਤੁਸੀਂ ਅਖੀਰਲੇ ਮਹੀਨਿਆਂ ਦੇ ਵਿੱਚ ਜਦੋਂ ਇਲੈਕਸ਼ਨ ਆਉਣੀ ਹੈ ਤੁਸੀਂ ਦੇਣ ਲੱਗ ਪੈਣਾ ਤੇ ਲੋਕਾਂ ਨੇ ਵੋਟਾਂ ਫੇਰ ਪਾ ਦੇਣੀਆਂ। ਇਹੋ ਹੀ ਫੋਰ ਗ੍ਰਾਂਟਡ ਲੈ ਕੇ Punjab ਦੇ ਲੋਕਾਂ ਨੂੰ ਕੁਝ ਪਹਿਲਾਂ ਪਾਰਟੀਆਂ ਨੇ ਕੰਮ ਕੀਤੇ, ਜਿਨ੍ਹਾਂ ਵਿੱਚ ਅਕਾਲੀ ਵੀ ਸ਼ਾਮਲ ਨੇ, ਕਾਂਗਰਸ ਵੀ ਸ਼ਾਮਲ ਹੈ, ਕਿ ਲੋਕਾਂ ਨੂੰ ਤਾਂ ਅਖੀਰ ਤੇ ਜਾ ਕੇ ਅਸੀਂ ਫੁੱਲੀਆਂ ਪਾ ਦੇਣੀਆਂ ਤੇ ਲੋਕਾਂ ਨੇ ਖੁਸ਼ ਹੋ ਕੇ ਸਾਨੂੰ ਵੋਟਾਂ ਪਾ ਦੇਣੀਆਂ। ਹੋ ਸਕਦਾ ਇੱਕ ਅੱਧੀ ਵਾਰੀ ਪਾ ਵੀ ਦੇਣ, ਪਰ ਬਹੁਤੀ ਵਾਰੀ ਇਹ ਕੰਮ ਚੱਲਣਾ ਨਹੀਂ। ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਹੋਰ ਕਿਸੇ ਨੂੰ ਨਾ ਸਹੀ ਪਰ Punjab ਨੂੰ ਫੇਲ ਕਰ ਰਹੀ ਹੈ। ਔਰ ਇਹਦੇ ਨਾਲ ਮੌਕਾ ਕਿਹਨੂੰ ਮਿਲ ਰਿਹਾ? ਕੁਛ ਇਹੋ ਜਿਹੇ ਜਿਹੜੇ ਕੁਛ ਹੋਰ ਲੋਕ ਨੇ ਉਹਨਾਂ ਨੂੰ ਅੱਗੇ ਆਉਣ ਦਾ ਮੌਕਾ ਮਿਲ ਰਿਹਾ ਜਿਨ੍ਹਾਂ ਦਾ ਨਹੀਂ ਆਉਣਾ ਚਾਹੀਦਾ ਸੀ, ਜਿਨ੍ਹਾਂ ਨੂੰ ਹੁਣ ਤੱਕ ਪਿੱਛੇ ਰਹਿਣਾ ਚਾਹੀਦਾ ਸੀ। ਜਦੋਂ ਅਰਵਿੰਦ ਕੇਜਰੀਵਾਲ ਨੇ ਅੱਜ ਤੋਂ ਕਈ ਸਾਲ ਪਹਿਲਾਂ ਕਿਹਾ ਸੀ ਕਿ ਅਸੀਂ ਉਸ ਪਾਰਟੀ ਨਾਲ ਸਮਝੌਤਾ ਕਰਾਂਗੇ, ਉਹ ਲੋਕ ਆਪਣੀ ਪਾਰਟੀ ਸ਼ਾਮਲ ਕਰਾਂਗੇ ਦੂਸਰੀਆਂ ਪਾਰਟੀਆਂ ਦੇ ਜਿਹੜੇ ਇਮਾਨਦਾਰ ਹੋਣਗੇ, ਅੱਜ ਉਹ ਮਾਪਦੰਡ ਕਿੱਥੇ ਹੈ? ਹੁਣੇ ਹੁਣੇ ਜਿਹੜੇ ਲੀਡਰ ਸ਼ਾਮਲ ਕੀਤੇ ਨੇ ਪਿਛਲੇ ਮਹੀਨਿਆਂ ਦੇ ਵਿੱਚ, ਹਫ਼ਤਿਆਂ ਦੇ ਵਿੱਚ, ਜਰਾ ਉਹਨਾਂ ਤੇ ਨਜ਼ਰ ਮਾਰੀਏ ਕਿੰਨੇ ਕੁ ਸਾਫ਼ ਸੁਥਰਾ ਉਹਨਾਂ ਦਾ ਅਕਸ ਹੈ। ਸਿਰਫ ਇਸ ਕਰਕੇ ਕਿ ਤੁਸੀਂ ਇੱਕ ਬਾਈ ਇਲੈਕਸ਼ਨ ਜਿੱਤ ਲਈ ਅਤੇ ਦੂਸਰੀ ਜਿੱਤਣ ਦਾ ਜਿਹੜਾ ਉਹ ਤਿਆਰੀ ਕੀਤੀ ਜਾ ਰਹੀ ਹੈ। ਜੇ 92 ਸੀਟਾਂ ਨਾਲ ਨਹੀਂ ਸਰਿਆ, ਇੱਕ ਦੋ ਹੋਰ ਹਾਰ ਵੀ ਜਾਓਗੇ ਤਾਂ ਫਿਰ ਫਰਕ ਹੀ ਪਵੇਗਾ ਤੁਹਾਨੂੰ। ਸੋ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਸਰਕਾਰ ਨੂੰ ਮੰਜੇ ਥੱਲੇ ਸੋਟਾ ਫੇਰਨ ਦੀ ਲੋੜ ਹੈ, ਪਰ ਇਸ ਵੇਲੇ ਜਿਹੜੇ ਹਾਲਾਤ ਨੇ ਮੈਨੂੰ ਬਾਕੀਆਂ ਨਾਲੋਂ, ਪੁਰਾਣੀਆਂ ਸਰਕਾਰਾਂ ਨਾਲੋਂ ਕੋਈ ਫਰਕ ਨਜ਼ਰ ਨਹੀਂ ਆ ਰਿਹਾ।
ਬਿਲਕੁਲ ਠੀਕ ਹੈ ਵੀ ਜਿਨ੍ਹਾਂ ਨੂੰ ਤੁਸੀਂ 75 25 ਦੱਸਦੇ ਹੀ, ਉਹ 75 25 ਵਾਲੇ ਤੁਸੀਂ ਆਪਣੇ ਨਾਲ ਰਲਾ ਲਏ ਨੇ। ਕੈਨੇਡੀਅਨ ਸਿਆਸਤ ਦੀ ਗੱਲ ਕਰਦੇ ਜਿਹੜੀ ਉੱਥੋਂ ਨਾਲੋਂ ਬਿਲਕੁਲ ਉਲਟ ਹੈ।
ਪਹਿਲਾਂ ਕੈਨੇਡੀਅਨ ਨੇ ਇੱਕ ਇਹਦੇ ਨਾਲ ਜੋੜ ਲਈਏ।
<laughs> ਜ਼ਰੂਰ ਜੀ।
ਉਹ ਇਹ ਕਿ ਦੇਖੋ, ਜੇ ਅਸੀਂ ਗੱਲ ਕਰਦੇ ਹਾਂ ਕਿ ਜਦੋਂ ਅਸੀਂ Punjab ਦੇ ਵਿੱਚ ਨਾ ਕੈਨੇਡਾ ਦੀ ਬਹੁਤ ਗੱਲ ਹੁੰਦੀ ਹੈ, ਕਿ ਕੈਨੇਡਾ ਨਾਲ ਨਾਤਾ ਵੀ ਹੈਗਾ।
ਹਾਂਜੀ।
ਤੇ ਕੁਝ ਗੱਲਾਂ ਮੈਂ ਕਹਿੰਦਾ ਜੇ ਫਿਰ ਨਹੀਂ ਤਾਂ ਕੁਝ ਸਿੱਖ ਹੀ ਲਓ। ਤੇ ਸੁਖਬੀਰ ਸਿੰਘ ਬਾਦਲ ਵਾਸਤੇ ਆਇਆ ਉਹ ਕਿ ਜੇ ਉਹ ਕਹਿੰਦੇ ਨੇ ਕਿ ਜੇ ਸੁਖਬੀਰ ਸਿੰਘ ਬਾਦਲ ਨਹੀਂ ਤਾਂ ਫਿਰ ਹੋਰ ਕੌਣ? ਤੁਹਾਨੂੰ ਪਤਾ ਹੋਣਾ ਚਾਹੀਦਾ ਵੀ 8-9 ਸਾਲ, 10 ਸਾਲ ਤਕਰੀਬਨ ਇੱਕ ਪ੍ਰਧਾਨ ਮੰਤਰੀ ਰਹੇ ਨੇ ਕੈਨੇਡਾ ਦੇ, ਜਸਟਿਨ ਟਰੂਡੋ।
ਬਿਲਕੁਲ ਲਾਂਭੇ ਹੋਣਾ ਪੈ
ਅੱਜ ਕਿਸੇ ਗਿਣਤੀ 'ਚ ਨਹੀਂ ਹੈਗੇ, ਹੈਗੇ ਸਾਬਕਾ ਪ੍ਰਧਾਨ ਮੰਤਰੀ ਵਜੋਂ, ਪਰ ਆਪਣੀ ਰਿਟਾਇਰਡ ਲਾਈਫ ਜੀ ਰਹੇ ਨੇ। ਤੇ ਦੂਸਰੇ ਪਾਸੇ ਕੌਣ ਮਿਲਿਆ? ਮਾਰਕ ਕਾਰਨੀ। ਹੋ ਸਕਦਾ 8-10 ਸਾਲਾਂ ਬਾਅਦ ਇਹ ਵੀ ਰੈਲੇਵੈਂਟ ਹੋ ਜਾਣ, ਹਾਂ, ਇਹ ਗੱਲਾਂ ਨੇ ਜੀ।
ਪਰ ਪਾਰਟੀ ਤਾਂ ਬਚ ਗਈ। ਬਿਲਕੁਲ ਜੀ, ਸੁਖਬੀਰ ਬਾਦਲ ਨੂੰ ਵੀ ਜ਼ਰੂਰ ਸੋਚਣਾ ਚਾਹੀਦਾ। ਉੱਦਾਂ ਤੇ ਉਹਨਾਂ ਦੇ ਦਿਲ 'ਚ ਕੈਨੇਡਾ ਧੜਕਦਾ ਰਹਿੰਦਾ ਹੈ, ਪੰਜਾਬੀਆਂ ਦੇ ਦਿਲਾਂ 'ਚ, ਤਾਂ ਸਿੱਖਣਾ ਵੀ ਜ਼ਰੂਰ ਚਾਹੀਦਾ ਦੂਜੇ ਮੁਲਕ ਤੋਂ।